ਮ ਜਿੱਥੇ ਦੇ ਅੰਦਰ 15 ਲੋਕਾਂ ਦੀ ਮੌਤ ਹੋਈ ਹੈ ਜ਼ਹਿਰੀ ਜੀ ਸ਼ਰਾਬ ਕਰ ਬਹੁਤ ਸਾਰੇ ਲੋਕ ਆਪਣੀ ਜਾਨ ਦੇ ਨਾਲ ਚੂਜ ਰਹੇ ਹੈ ਕਿਉਂਕਿ ਜ਼ਹਿਰੀਲੀ ਸ਼ਰਾਬ ਦੇ ਨਾਲ ਜਾਂ ਤਾਂ ਅੰਦਰੋਂ ਨੁਕਸਾਨ ਹੋ ਗਿਆ ਹੈ ਆਪਣੀ ਅੱਖਾਂ ਦੀ ਰੋਸ਼ਨੀ ਗਵਾਣਗੇ ਕਿਉਂਕਿ ਪਹਿਲਾਂ ਵੀ ਪਿਛਲੇ ਸਾਲ ਮਿਸਨਰੂਰ ਦੇ ਅੰਦਰ ਆਈ ਹੋਈ ਸੀ ਉਦੋਂ 20 ਤੋਂ ਜ਼ਿਆਦਾ ਮੌਤਾਂ ਉੱਥੇ ਹੋਈਆਂ ਸੀ ਤੇ ਪਤਾ ਨਹੀਂ ਕਿੰਨੇ ਲੋਕਾਂ ਦੀ ਅੱਖਾਂ ਨੇ ਹੋ ਗਈ ਸੀ ਇੱਕ ਵਾਰ ਹੋਈ ਘਟਨਾ ਹੋਈ ਹੈ ਪਰ ਪੰਜਾਬ ਦੇ ਲੋਕ ਅਸੀਂ ਦੋਸ਼ ਕਿਹਨੂੰ ਦੇਈਏ ਕਿਹਨੂੰ ਝਾਕੀ ਅਸੀਂ ਤੋ ਹਾਰ ਕਰੀਏ ਇਹਨੇ ਸਈਆਂ ਬਹਿ ਕੋਤਵਾਲ ਤੋਂ ਫੇਰ ਡਰਕਾਏਗਾ ਜਿਹੜੇ ਲੋਕ ਹੈ ਜੇ ਪੰਜਾਬ ਸਰਕਾਰ ਚਲਾ ਰਹੇ ਹੈ ਪਹਿਲਾਂ ਦਿੱਲੀੋਂ ਚਲਾਉਂਦੇ ਸੀ ਹੁਣ ਇੱਥੇ ਆ ਕੇ ਬਹਿ ਗਏ ਸ਼ਰਾਬ ਦੇ ਘੁਟਾਲੇ ਦੇ ਅੰਦਰ ਡੇਢ ਡੇਢ ਸਾਲ ਦੋ ਦੋ ਸਾਲ ਜੇਲਾ ਕਟਕਿਆਂ ਵਾਲੇ ਚਾਹੇ ਸੁਸੋਦੀਆ ਜੀ ਸੀਗੇ ਡਿਪਟੀ ਚੀਫ ਮਿਨਿਸਟਰ ਦਿੱਲੀ ਦੇ ਚਾਹੇ ਗੁਪਤਾ ਜੀ ਸੀ ਇਹਨੇ ਮੰਤਰੀ ਸੀਗੇ ਚਾਹੇ ਇਹਨਾਂ ਦੇ ਬਾਕੀ ਕੋ ਮੰਤਰੀ ਸੰਤਰੀ ਹੈ ਕੇਜਰੀਵਾਲ ਸਾਹਿਬ ਇੱਥੇ ਬੈਠੇ ਰਹਿੰਦੇ ਆ ਉਹ ਵੀ ਅੰਦਰ ਉਹਨਾਂ ਦਾ ਵੀ ਕੰਮ ਤਾਂ ਸਾਰਿਆਂ ਦਾ ਇੱਕੋ ਹੀ ਹੈ ਸ਼ਰਾਬ ਵਾਲੇ ਤਾਂ ਘੁਟਾਲੇ ਚ ਤੇ ਜਾ ਕੇ ਆਏ ਦਿੱਲੀ ਦੀ ਸਰਕਾਰ ਇਹਨਾਂ ਤੋਂ ਖੋਲੀ ਹੁਣ ਇਹਨਾਂ ਕੋਲ ਲੈ ਦੇ ਕੇ ਇੱਕ ਜਿਹੜੀ ਸੋਨੇ ਦੇ ਅੰਡੇ ਦੇਣ ਵਾਲੀ ਮੁਰਗੀ ਬਣਿਆ ਬੈਠਿਆ ਪੰਜਾਬ ਨੇ ਵਾਸਤੇ ਤੇ ਉਹਨੂੰ ਲੁੱਟਣ ਖਸੁੱਟਣ ਵਾਸਤੇ ਸਾਰੀ ਸਰਕਾਰ ਇੱਥੇ ਆ ਕੇ ਬੈਠੀ ਹੈ ਭਗਵੰਤ ਮਾਨ ਜੀ ਦਾ ਇਹਦੇ ਚ ਮੈਂ ਨਹੀਂ ਸਮਝਦਾ ਕੋਈ ਜ਼ਿਆਦਾ ਲੰਮਾ ਚਾਹੁੰਦੇ ਨਾ ਇਹ ਇੱਥੇ ਗੇੜੇ ਜੇ ਕੱਢਦੇ ਫਿਰਨ ਭਗਵੰਤ ਮਾਨ ਜੀ ਤੇ ਕੱਟ ਪੁਤਲੀ ਹੈ ਸਰਕਾਰ ਤਾਂ ਕੇਸੇ ਸੋਧ ਸੋਧੀਆਂ ਜੀ ਤੇ ਕੇਜਰੀਵਾਲ ਸਾਹਿਬ ਚਲਾ ਰਹੇ ਆ ਦੋਸਤਾਂ ਉਹਨਾਂ ਨੂੰ ਐਸਾ ਉਹਨਾਂ ਦੀ ਸ਼ਹਿਰ ਦੇ ਉੱਤੇ ਅੱਜ ਪੰਜਾਬ ਨੂੰ ਸਾਰੇ ਨੂੰ ਕਹਿੰਦੇ ਚਿੱਟਾ ਖਤਮ ਕਰਨ ਲੱਗਿਆ ਹੈ ਯੁੱਧ ਨਸ਼ਿਆਂ ਦੇ ਵਿਰੁੱਧ ਸੋ ਸੋਦੀਆ ਸਾਹਿਬ ਮੇਰਾ ਤੁਹਾਨੂੰ ਸਵਾਲ ਹੈ ਆ ਜਿਹੜਾ ਤੁਸੀਂ ਚਿੱਡੇ ਦੇ ਮਗਰ ਪੇਵਾ ਜਿਹੜੀ ਗੁਲਾਬੀ ਰੰਗ ਵਾਲੀ ਸ਼ਰਾਬ ਹੈ ਆ ਨਸ਼ਾ ਹੀ ਨਹੀਂ ਕਿੰਨੀਆਂ ਵਧਾਤੀਆਂ ਤੁਸੀਂ 23-24 ਦੇ ਅੰਦਰ ਜਦੋਂ ਸਰਕਾਰ ਬਣੀ ਹੈ ਨਾ ਦੀ 40 ਲੱਖ ਬੇਟੀਆਂ ਵਿਕਦੀਆਂ ਸੀਗੀਆਂ ਇੱਕ ਪੇਟੀ ਦੇ ਅੰਦਰ ਜਿਹੜੇ ਕੋਈ ਬਾਤ ਨਵੇਰ ਵਰਗੇ ਨਹੀਂ ਪੀਣ ਵਾਲੇ ਨੂੰ ਮੈਂ ਦੱਸ ਦਿਆਂ 12 ਬੋਤਲਾਂ ਹੁੰਦੀਆਂ 5 ਕਰੋੜ ਦੇ ਕਰੀਬ ਬੋਤਲਾਂ ਪੰਜਾਬ ਦੇ ਅੰਦਰ ਉਸ ਸਾਲ ਵਿਕੀਆਂ ਸੀਗੀਆਂ ਤੇ ਐਤ ਕੀ ਆ ਜਿਹੜਾ ਸਾਲ ਗਿਆ 24-25 ਫਾਈਨੈਂਸ਼ੀਅਲ ਇਅਰ ਇਦੇ ਅੰਦਰ 95 ਲੱਖ ਪੇਟੀਆਂ ਵਿਕੀਆਂ। ਕਰੀਬਨ 12 ਕਰੋੜ ਅੰਗਰੇਜ਼ੀ ਸ਼ਰਾਬ ਦੀਆਂ ਬੋਤਲਾਂ ਪੰਜਾਬ ਚ ਚੱਕੀਆਂ। ਅਮਰੀਂ ਇਹ ਕਹਿੰਦੇ ਸਾਢੇ 6000 ਕਰੋੜ ਦਾ ਸੜਾ ਨੂੰ ਨਾ ਪਸੀਗਾ। ਅਸੀਂ 11000 ਕਰੋੜ ਕਰਾਂਗੇ। ਸਰਕਾਰ ਦੇ ਮੁਨਾਫੇ ਨਰਾਲੇ ਦਾ ਨੂੰ ਕੋਈ ਚਿੰਤਾ ਨਹੀਂ ਸਾਹਿਬ। ਇਹਨਾਂ ਨੂੰ ਚਿੰਤਾ ਹੈ ਵੀ ਉੱਥੇ ਦਿੱਲੀ ਵਾਲੀ ਸਰਕਾਰ ਬਿਨ ਦਿੱਲੀ ਦੇ ਲੋਕਾਂ ਨੇ ਖੋਲੀ। ਹੁਣ ਇਹਨਾਂ ਕੋਲ ਲੈ ਦੇ ਕੇ ਆ ਪੰਜਾਬ ਵਿਚ ਐ ਸੋਨੇ ਦੇ ਅੰਡੇ ਦੇਣ ਵਾਲੀ ਮੁਰਗੀ ਹੈ। ਇਹਨੂੰ ਕਹਿੰਦੇ ਨਾ ਖੁਰਚ-ਖੁਰਚ ਕੇ ਲੈ ਜਾਗੇ। ਗਰੀਬ ਦੀ ਮਾਤਾ ਗਰੀਬ ਨਹੀਂ ਹੋਣੀ ਹੈ ਕਿਉਂਕਿ ਇਹਨਾਂ ਨੂੰ ਪੈਸੇ ਇਕੱਠੇ ਕਰਨ ਵਾਸਤੇ 11 ਕਰੋੜ ਕਰੋੜ ਇਕੱਠੇ ਕਰਨ ਵਾਸਤੇ ਇੱਕ ਕਾਰਪੋਰੇਸ਼ਨ ਬਣਾਤਾ ਇੱਕ ਕੈਨੇਡਾ ਦਾ ਗਰੋ ਬਣਾਤਾ ਠੇਕੇਦਾਰਾਂ ਦਾ ਉਹ ਠੇਕੇਦਾਰ ਮਾਜੀ ਜਾਂਦੇ ਐ ਉਹ ਹੀ ਠੇਕੇਦਾਰ ਸਾਥੀ ਯਾਦ ਕਰਿਓ ਅਮਰਸਰ ਦੇ ਅੰਦਰ ਇੱਕੋ ਵਿਚਾਰਾ ਐਨ ਆਰ ਆਈ ਉੱਥੋਂ ਆਇਆ ਸੀ ਕੈਨੇਡਾ ਤੋਂ ਆਪਣੀ ਬੱਚੀ ਦਾ ਸ਼ਾਦੀ ਕਰਨ ਨਾਲ ਤਾਂ ਲਾਉਦੇ ਉੱਥੇ ਉੱਥੇ ਗੋਲੀਆਂ ਚਲਾਈਆਂ ਨਾਲ ਉਹਨਾਂ ਨੂੰ ਕੁੱਟਿਆ ਨਾਲ ਮਾਫੀ ਮੰਗਾਈ ਨਾਲ ਪਰਚਾ ਕਰਤਾ ਉਹਨਾਂ ਦੇ ਉੱਤੇ ਐ ਠੇਕੇਦਾਰ ਹੋਰ ਇਹ ਚੇਤੇ ਦੁਰੇ ਕਰਦੇ ਕਿਉਂਕਿ ਸਰਕਾਰ ਦਾ ਸੰਗ੍ਰਹਿਣ ਉਹਨਾਂ ਦੇ ਉੱਤੇ ਹੈ ਆਪ ਐਸੇ ਇਕੱਠੇ ਕਰਨ ਵਾਸਤੇ ਇਹ ਲੋਕ ਲੁੱਟ ਕੇ ਖਾ ਜਾਣਗੇ ਭਗਵੰਤ ਮਾਨ ਜੀ ਕਹਿੰਦੇ ਆ ਇਹ ਮੌਤਾ ਨਹੀਂ ਹੋਈਆਂ ਕਤਲ ਹੋਈ ਹੈ ਭਗਵੰਤ ਮਾਨ ਜੀ ਕਤਲ ਕਰਨ ਵਾਲੇ ਤੇ ਕਰੋ ਤਾਂ ਘਰ ਨਹੀਂ ਤੁਹਾਡੇ ਤੋਂ ਨਹੀਂ ਹੋਣੀ ਨਾ ਹੀ ਕਿਉਂਕਿ ਤੁਹਾਡਾ ਵੀ ਦੋਸ਼ ਹੈ ਤੁਹਾਡੇ ਖਿਲਾਫ ਜਿਹਨਾਂ ਨੂੰ ਲੋਕਾਂ ਨੇ ਅਪੋਜੀਸ਼ਨ ਬਣਾਈ ਸੀ ਕਾਂਗਰਸ ਵਾਲਾ ਤਾਂ ਗੋਡੇ ਟੇਕੀ ਬੈਠੇ ਨੇ ਉਹ ਜਿਹੜੇ ਕਾਂਗਰਸ ਦੇ ਲੀਡਰ ਹੈ ਗਿੱਡੀਆਂ 'ਚ ਬੈਠ ਬੈਠ ਕੇ ਬਿਆਨ ਛੱਡਿਆ ਦੇ ਹੈ ਕਿਸੇ ਦੀ ਹਿੰਮਤ ਨਹੀਂ ਤੁਹਾਡੇ ਸਾਹਮਣੇ ਬੋਲਣ ਦੀ ਇਸ ਕਰਕੇ ਆ ਜਿਹੜੀ ਜ਼ਿੰਮੇਵਾਰੀ ਹੈ ਮੈਂ ਸਮਝਦਾ ਬੀਜੇਪੀ ਇਸ ਮਸਲੇ ਨੂੰ ਚੱਕੂ ਹੀ ਸਾਹਿਬ ਅਸੀਂ گورنر ਸਾਹਿਬ ਕੋਲ ਜਾਵਾਂਗੇ ਤੇ ਸਾਡੀ ਪਹਿਲੀ ਮੰਗ ਹੋਊਗੀ ਕਿ ਆ ਜਿਹੜੇ ਦਿੱਲੀ ਵਿੱਚ ਹੈ ਘਟੇ ਨਦੀ ਜਾਂਚ ਕਰਵਾਓ ਜਿਹੜਿਆ ਠੇਕੇਦਾਰ ਹੈ ਕੋਈ ਅੰਦਰ ਬੈਠਾ ਖੇਲ ਦੇ ਅੰਦਰ ਕੋਈ ਬਾਹਰ ਪਰੋਲ ਤੇ ਤੁਰੇ ਫਿਰਦੇ ਇਹਨਾਂ ਸਾਰਿਆਂ ਦੀ ਜਾਂਚ ਕਰੋ ਜਿਹੜੇ ਇਹਨਾਂ ਦੇ ਲੀਡਰਾਂ ਦੇ ਨਾਲ ਕਹਿੰਦਾ ਕੋਠੀਆਂ ਖਾਲੀ ਕਰਾਓ ਦਿੱਲੀ ਵਾਲੇ ਕੋਲ ਇਨ੍ਹਾਂ ਦੀ ਜਾਂਚ ਕਰਵਾਇਤੀ ਕਰੀ ਗਈ ਜਾਂ ਕਿਸ ਕਿਸ ਅਥਾਰਟੀ ਨਾਲ ਕਿਹੜੇ ਕਨਸਟੀਟਿਊਸ਼ਨਲ ਪੋਜੀਸ਼ਨ ਇਹਨਾਂ ਕੋਲ ਜੀ ਸਰਕਾਰ ਦੀ ਮੀਟਿੰਗਾਂ ਆ ਲੈ ਜਾਂਦੇ ਨੇ ਉੱਥੇ ਪਾਲਸੀ ਬਣਾਈ ਡੇਡ-ਡੇਡ ਸਾਲ ਕੱਟ ਗਏ ਮੈਂ ਕਹਿੰਦਾ ਜੀ ਇਹ ਚੀਰ ਪਾਲਸੀ ਸ਼ਰਾਬ ਲਈ ਇਹਨਾਂ ਨੇ ਲਾਗੂ ਕੀਤੀ ਹੈ ਗਰੀਬ ਦੀ ਜਾਨ ਦਾ ਤਾਂ ਕੋਈ ਮੁੱਲ ਹੈ ਨਹੀਂ ਅਮੀਰਾਂ ਨੂੰ ਤੁਸੀਂ ਅੰਗਰੇਜ਼ੀ ਸ਼ਰਾਬ ਪਿਆ ਪਿਆ ਕੇ ਮਹਿੰਗੀ ਕਰਤੀ ਆ ਜਿਹੜੀ ਹੈ ਇਹਨਾਂ ਲੋਕਾਂ ਨੂੰ ਮਰੀ ਜਾਂਦੇ ਸੋ ਇਸ ਮਸਲੇ ਨੂੰ ਛਕਣ ਵਾਸਤੇ ਮੇਰੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਸਾਥੀਓ ਜਾਗਰੂਕ ਹੋਣਾ ਪੰਗਸਾ ਸੁੱਤਿਆ ਨਹੀਂ ਤੇ ਕੱਟੇ ਜਾਂਦੇ ਫਿਰ ਤੁਸੀਂ ਧਿਆਨ ਕਰਕੇ ਇਸ ਕਰਸੇ ਕਰੀਏ ਜੀ ਬੀਜਪੀ ਆਪਣੇ ਜ਼ੁਮੇਬਾਰੀ ਨੂੰ ਭਾਵੇਂ ਕਿ ਜਿਹੜਾ ਵੀ ਮੈਨਿੰਗ ਪੰਜਾਬੀ ਇਸ ਗੱਲ ਨੂੰ ਸਮਝਦਾ ਹੈ ਕਿ ਇਹ ਦਿੱਲੀੋਂ ਆ ਕੇ ਇੱਥੇ ਲੁੱਟੀ ਜਾਂਦੇ ਐ ਪੰਜਾਬ ਨੂੰ ਬਦਨਾਮ ਕਰ ਰਹੇ ਐ ਪੰਜਾਬ ਨੂੰ ਆ ਜਿਹੜੀ ਨਜ਼ਰ ਲੱਗੀ ਐ ਨੂੰ ਬਚਾਉਣ ਵਾਸਤੇ ਪੰਜਾਬ ਦੇ ਲੋਕਾਂ ਨੂੰ ਕੁਝ ਝਟਉਣਾ ਪਊਗਾ ਹੌਸਾਰੇ ਕੱਟੇ ਹੋ ਕੇ ਇਸ ਤੋਂ ਆਪਣਾ ਕਿਹੜਾ ਚੜਾਈ